ਇੱਕ ਬਾਦਸ਼ਾਹ ਦੀ ਕਚਹਿਰੀ ਲੱਗਦੀ ਹੁੰਦੀ, ਉੱਥੇ ਦੁੱਖ ਤਕਲੀਫਾਂ ਸੁਣ ਲੋਕ ਦੱਸਦੇ ਜਾ ਕੇ, ਉਹਨਾਂ ਦੀ ਫਰਿਆਦ ਸੁਣਦਾ ਸੀ ਬਾਦਸ਼ਾਹ।
ਹਾਂ। ਠੀਕ ਹੈ।
ਰੋਜ਼ ਕਚਹਿਰੀ ਲੱਗਿਆ ਕਰੇ, ਰੋਜ਼ ਦੁਖੀਆ ਜੀਵ ਜਾਇਆ ਕਰਨ ਫਰਿਆਦਾਂ ਲੈ ਕੇ।
ਹੂੰ।
ਇੱਕ ਉਸ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਇੱਕ ਮਰਾਸੀ ਰਹਿੰਦਾ ਸੀ। ਉਹ ਮਰਾਸੀ ਗੱਲਾਂ ਬਾਤਾਂ ਸੁਣਨ ਦਾ ਮਾਰਾ ਉਹ ਪਰਬਾ ਜਾਇਆ ਕਰੇ। ਇੱਕ ਦਿਨ ਕਿਤੇ ਬਾਦਸ਼ਾਹ ਦੇ ਦੂਰੋਂ ਨਿਗਾਹ ਪੈ ਗਿਆ, ਕਹਿੰਦਾ ਵੀ ਉਹ ਭਗਤ ਪਿੱਛੇ ਆ ਕੇ ਬਹਿ ਜਾਂਦਾ, ਉਹ ਫਰਿਆਦ ਲੈ ਕੇ ਆਉਂਦਾ, ਉਹ ਗੱਲ ਕੋਈ ਦੱਸਦਾ ਨਹੀਂ, ਉੱਥੋਂ ਹੀ ਪੁੱਠਾ ਮੁੜ ਜਾਂਦਾ। ਵਜ਼ੀਰ ਕਹਿੰਦਾ ਜੀ ਪੁੱਛ ਲਾਂਗੇ ਸਵੇਰੇ। ਅਗਲੇ ਦਿਨੋਂ ਫੇਰ ਕਚਹਿਰੀ ਲੱਗੀ, ਤਾਂ ਦੂਸਰੇ ਦਿਨੋਂ ਜਦੋਂ ਕਚਹਿਰੀ ਲੱਗੀ ਤਾਂ ਭਾਈ ਫੇਰ ਉੱਥੇ ਬਹੁਤ ਇਕੱਠ ਹੋਇਆ। ਉਹ ਭਗਤ ਆਇਆ, ਉਹ ਪਰਬਾ ਆ ਕੇ ਮਗਰਲੇ ਪਾਸੇ ਫੇਰ ਬੈਠ ਗਿਆ। ਬਾਦਸ਼ਾਹ ਕਹਿੰਦਾ ਉਹ ਭਗਤ ਨੂੰ ਬੁਲਾਓ ਵੀ ਆ ਗਿਆ, ਉਹਦੀ ਆਪਾਂ ਫਰਿਆਦ ਸੁਣੀਏ। ਉਹ ਜੱਕਦਾ ਗਾਹਾਂ ਨਹੀਂ ਆਉਂਦਾ। ਉਹ ਵਜ਼ੀਰ ਗਿਆ, ਕਹਿੰਦਾ ਭਾਈ ਸਾਹਿਬ ਤੂੰ ਰੋਜ਼ ਆਉਣਾ, ਮਗਰ ਹੀ ਮੁੜ ਜਾਣਾ, ਕੋਈ ਤੈਨੂੰ ਦੁੱਖ ਤਕਲੀਫ ਹੈ ਤੂੰ ਦੱਸ। ਉਹ ਕਹਿੰਦਾ ਨਾ ਜੀ ਮੈਨੂੰ ਦੁੱਖ ਤਕਲੀਫ ਕੋਈ ਨਹੀਂ ਹੈ, ਮੈਂ ਤਾਂ ਇੱਕ ਬਚਨ ਬੁਲਾ ਤੁਹਾਡੇ ਸੁਣਨ ਦਾ ਮਾਰੇ ਆਉਣਾ ਕਚਹਿਰੀ 'ਚ। ਅੱਛਾ ਭਾਈ ਤੂੰ ਕੌਣ ਹੁੰਨਾ? ਕਹਿੰਦਾ ਜੀ ਮੈਂ ਬਿਆਦਰੀ ਦਾ ਮਰਾਸੀ ਹੁੰਨਾ। ਅੱਛਾ ਭਾਈ ਕੰਮ ਕੀ ਕਰਦੇ ਹੋ ਤੁਸੀਂ? ਉਹ ਕੰਮ ਤਾਂ ਕਹਿੰਦਾ ਭਾਈ ਵਜ਼ੀਰ ਸਾਹਿਬ ਮੈਂ ਕੀ ਕਰਨਾ, ਬਸ ਸਾਡਾ ਜਿਹੜਾ ਕੰਮ ਹੈ ਨਾ, ਅਸੀਂ ਮੰਗਣਾ ਖਾਣਾ, ਕਿਸੇ ਦਾ ਮਨ ਖੁਸ਼ ਕਰਨਾ, ਸਾਡੇ ਕੋਲ ਗੱਲਾਂ ਬਾਤਾਂ ਹੁੰਦੀਆਂ ਨੇ, ਅਸੀਂ ਬੜਾ ਮਨ ਖੁਸ਼ ਕਰ ਦਿੰਦੇ ਹਾਂ ਹਸਾ ਕੇ। ਉਹਨੇ ਜਾ ਕੇ ਰਾਜੇ ਨੂੰ ਦੱਸਤਾ, ਕਹਿੰਦਾ ਜੀ ਉਹ ਤਾਂ ਖੁਸ਼ੀ ਲਬਤੀ ਆਉਂਦਾ ਹੈ। ਕਹਿੰਦਾ ਕੌਣ ਹੈ? ਕਹਿੰਦਾ ਜੀ ਇਸ ਬਿਆਦਰੀ ਦਾ ਉਹ। ਅੱਛਾ, ਤੇ ਕਹਿੰਦਾ ਉਹ ਬਾਈ ਮੰਗ ਕੇ ਖਾਣ ਵਾਲੇ ਨੇ, ਉਹ ਬਿਆਦਰੀ, ਕਹਿੰਦਾ ਗੱਲਾਂ ਬਾਤਾਂ ਬੜੀਆਂ ਆਉਂਦੀਆਂ ਨੇ ਉਹਨਾਂ ਨੂੰ, ਉਹ ਕਹਿੰਦਾ ਮਨ ਖੁਸ਼ ਕਰ ਦਿੰਦੇ ਨੇ। ਬਾਦਸ਼ਾਹ ਕਹਿੰਦਾ ਇੰਨਾ ਇਕੱਠ ਹੈ ਇੱਥੇ, ਹੋਰ ਤਾਂ ਇਹ ਕੋਈ ਗੱਲ ਕਹਿੰਦਾ ਨਹੀਂ, ਇਹ ਖੁਸ਼ ਕਰ ਦਿੰਦਾ। ਕਹਿੰਦਾ ਜੀ ਹਾਂ, ਨਾਰਾਜ਼ ਹੋਵੇ ਬੰਦਾ ਕਹਿੰਦਾ ਹਸਾ ਦਿੰਦਾ ਉਹ। ਉਹਨੂੰ ਕਹਿੰਦਾ ਬੁਲਾ। ਉਹ ਬਾਦਸ਼ਾਹ ਨੇ ਕੋਲੇ ਬੁਲਾ ਲਿਆ। ਉਹ ਕੋਲੇ ਬੁਲਾ ਕੇ ਉਹਨੂੰ ਕਹਿੰਦਾ ਭਾਈ ਸਾਹਿਬ ਤੂੰ ਹਸਾ ਦਿੰਦਾ? ਕਹਿੰਦਾ ਜੀ ਹਾਂ, ਜਿਹੜੀ ਸਾਡੀ ਬਿਆਦਰੀ ਹੈ ਨਾ, ਸਾਨੂੰ ਅਕਾਲ ਪੁਰਖ ਬੰਨੀਓ ਬਖਸ਼ ਹੈ, ਅਸੀਂ ਗੱਲ ਹੀ ਹੱਸਣ ਵਾਲੀ ਕਰਦੇ ਹਾਂ। ਰਾਜਾ ਕਹਿੰਦਾ ਜੇ ਕੋਈ ਨਾ ਹੱਸੇ? ਕਹਿੰਦਾ ਨਾ ਜੀ ਮੈਂ ਤਾਂ ਹਸਾਊਂ। ਰਾਜਾ ਕਹਿੰਦਾ ਕਮਾਲ ਦੀ ਗੱਲ ਹੈ, ਇਹ ਜੀ ਤੂੰ ਗੱਲ ਕਹੀ ਜੀ ਕਹੇਗਾ? ਕਹਿੰਦਾ ਜੀ ਕੁਛ ਕਹਾਂ ਮੈਂ, ਜਾਣੀ ਮੈਂ ਹਸਾ ਦਿੰਨਾ। ਰਾਜਾ ਕਹਿੰਦਾ ਵੀ ਮੈਂ ਮੱਥ ਕੇ ਜੇ ਬਹਿ ਜਾ ਨਾ ਹੱਸਾਂ? ਕਹਿੰਦਾ ਜੀ ਮੈਂ ਹਸਾ ਦੂੰ। ਉਹ ਕਹਿੰਦਾ ਗੱਲ ਇਹ ਹੈ, ਕੱਲ ਨੂੰ ਫਿਰ ਮੈਨੂੰ ਜੇ ਤੂੰ ਹਸਾ ਦੇਗਾ ਨਾ, ਮੈਂ ਬੈਠੂੰ ਮੱਥ ਕੇ, ਇੱਕ ਘੰਟਾ ਤੈਨੂੰ ਦੇਊਂਗਾ, ਮੈਨੂੰ ਇੱਕ ਘੰਟੇ 'ਚ ਹਸਾ ਦੀ। ਅਗਰ ਜੇ ਮੈਂ ਹਸਾਤਾ ਨਾ ਘੰਟੇ 'ਚ ਤੈਂ, ਕਹਿੰਦਾ ਮੇਰੇ ਛੇ ਰਾਣੀਆਂ ਨੇ, ਤੀਜੇ ਹਿੱਸੇ ਦੀਆਂ ਦੋ ਤਾਂ ਤੈਨੂੰ ਰਾਣੀਆਂ ਦੇਊਂ, ਤੀਜੇ ਹਿੱਸੇ ਦਾ ਰਾਜ ਭਾਗ ਵੀ ਦੇਊਂ, ਅਗਰ ਜੇ ਨਾ ਹੱਸਿਆ ਤਾਂ ਇੱਕ ਪਾਸੇ ਮੈਂ ਫਾਂਸੀ ਵੀ ਤਿਆਰ ਕਰੂੰਗਾ, ਅਗਰ ਮੈਂ ਹਸਾਤਾ ਤਾਂ ਤੈਨੂੰ ਤੀਜੇ ਹਿੱਸੇ ਦਾ ਰਾਜ ਭਾਗ ਰਾਣੀਆਂ ਦੇਊਂਗਾ, ਨਾ ਹੱਸਿਆ ਤਾਂ ਫਿਰ ਮੈਂ ਫਾਂਸੀ ਦੇਊਂਗਾ। ਉਹ ਕਹਿੰਦਾ ਮਹਾਰਾਜ ਜੀ, ਸਾਡੀ ਬਿਆਦਰੀ ਨੂੰ ਮੈਂ ਲਾਗ ਨਹੀਂ ਲਾਉਂਦਾ, ਮੈਂ ਆਪਦੀ ਉਸ ਗੱਲ ਤੇ ਪੱਕਾ, ਜੇ ਨਾ ਹੱਸਿਆ ਫਾਂਸੀ ਦੇ ਦੀ, ਮੈਂ ਹਸਾਊਂਗਾ। ਕਹਿੰਦਾ ਵੀ ਠੀਕ ਹੈ ਭਾਈ। ਦੂਸਰਾ ਦਿਨ ਜਦੋਂ ਚੜ੍ਹਿਆ, ਕਚਹਿਰੀ ਲੱਗੀ, ਉਹ ਪਰਬਾ ਵੀ ਜਾ ਰਿਹਾ। ਉਹ ਜਦੋਂ ਜਾ ਰਿਹਾ ਭਾਈ, ਬਾਦਸ਼ਾਹ ਕੁਰਸੀ ਡਾਹ ਕੇ ਬੈਠ ਗਿਆ, ਉਹਨੂੰ ਕੋਲੇ ਬੁਲਾ ਲਿਆ। ਉਹ ਕੋਲੇ ਬੁਲਾ ਕੇ ਉਹਨੂੰ ਕਹਿੰਦਾ, ਲੈ ਵੀ ਇੱਕ ਘੰਟੇ ਦੇ ਵਿੱਚ ਮੈਨੂੰ ਹਸਾ ਦੇਗਾ, ਆ ਤੈਨੂੰ ਮੈਂ ਦੇਊਂ, ਤੇਰੇ ਨਾਲ ਜ਼ਬਾਨ ਕਰ ਲਈ, ਨਹੀਂ ਫਾਂਸੀ ਗਡਾਤੀ ਇੱਧਰ, ਮੈਂ ਤੈਨੂੰ ਫਾਂਸੀ ਚੜਾਊਂਗਾ ਮੈਂ। ਕਹਿੰਦਾ ਜੀ ਜੋ ਮਰਜ਼ੀ ਕਰਿਓ। ਰਾਜਾ ਫਿਰ ਕਹਿੰਦਾ ਮੈਂ ਮੱਥ ਕੇ ਬੈਠੂੰ। ਕਹਿੰਦਾ ਕੋਈ ਮੈਂ ਮਰਜ਼ੀ ਬੈਠ ਜਾਓ। ਚਲੋ ਜੀ, ਘੰਟੇ ਦੇ ਵਿੱਚ ਉਹਨੇ ਜਦੋਂ ਗੱਲ ਕਰ ਲਈ, ਬਾਦਸ਼ਾਹ ਕਹਿੰਦਾ ਲੈ ਵੀ ਹੁਣ ਤੂੰ ਐਂ ਕਰ, ਕਰ ਸ਼ੁਰੂ ਆਪਦਾ ਫਾਰਮੂਲਾ। ਉਹ ਭਾਈ ਪਰਬਾ ਨੇ ਫਿਰ ਬੜੀਆਂ ਗੱਲਾਂ ਕਰੀਆਂ, ਬੜੀਆਂ ਗੱਲਾਂ ਕਰੀਆਂ, ਬਹੁਤ ਕੁਛ ਕਿਹਾ, ਪਰ ਰਾਜਾ ਨੀਵੀਂ ਪਾਈ ਬੈਠਾ, ਚੁੱਪ ਬੈਠਾ, ਹੱਸਿਆ ਨਾ। ਹੋਰ ਸੰਗਤਾਂ ਬੜੀਆਂ ਜਿਹੜੀਆਂ ਬੈਠੀਆਂ ਤੀਆਂ ਬੜੀਆਂ ਹੱਸਣ, ਪਰ ਰਾਜਾ ਮੱਥ ਕੇ ਬੈਠਾ ਤੀ, ਉਹ ਹੱਸਿਆ ਨਾ। ਉਹ ਭਾਈ ਮਿੰਟ ਫਿਰ ਚਾਰ ਰਹਿ ਗਏ। ਉਹ ਜਦੋਂ ਮਿੰਟ ਚਾਰ ਰਹਿ ਗਏ, ਵਜ਼ੀਰ ਨੇ ਨਿਗਾਹ ਮਾਰੀ ਟਾਈਮ ਪੀਸ ਬੰਨੀ, ਕਹਿੰਦਾ ਓਹੋ ਮਿੰਟ ਚਾਰ ਰਹਿ ਗਏ। ਕਹਿੰਦਾ ਵੀ ਹੁਣ ਤਾਂ ਭਗਤ ਨੂੰ ਫਾਂਸੀ ਆਊ, ਪਰ ਗੱਲਾਂ ਬੜੀਆਂ ਸੁਣਾਈਆਂ ਇਹਨੇ। ਉਹ ਭਾਈ ਵਜ਼ੀਰ ਕਹਿੰਦਾ ਮਰਾਸੀ ਨੂੰ, ਕਹਿੰਦਾ ਪਰਬਾ ਹੁਣ ਤਾਂ ਫਾਂਸੀ ਆਊਗੀ, ਟਾਈਮ ਦੇਖ ਲੈ ਚਾਰ ਕੁ ਮਿੰਟ ਰਹਿ ਗਏ। ਉਹਨੇ ਸੋਚ ਲਿਆ ਵੀ ਹੁਣ ਫਾਂਸੀ ਤਾਂ ਦੇਊਗਾ ਹੀ, ਹੁਣ ਮੈਂ ਕੁਛ ਵੀ ਕਹਿ ਦਿਆਂ। ਉਹ ਭਾਈ ਪਰਬਾ ਕਹਿੰਦਾ ਮੈਂ ਤਾਂ ਬਹੁਤ ਕੋਸ਼ਿਸ਼ ਕਰੀ ਹੈ ਹਸਾਉਣ ਦੀ, ਉਹ ਜੇ ਨਹੀਂ ਹੱਸਿਆ, ਕਹਿੰਦਾ ਮੇਰੇ ਮੁੰਡੇ ਨੂੰ ਆਪਦੀ ਕੁੜੀ ਦਾ ਰਿਸ਼ਤਾ ਕਰ ਦੇ, ਜਮਾਈ ਰੱਖ ਲੈ ਘਰੇ। ਉਹ ਜਦੋਂ ਉਹਨੇ ਆ ਗੱਲ ਕਹੀ ਭਾਈ ਰਾਜੇ ਦੀ ਧੱਕੇ ਨਾਲ ਹੀ ਹਾਸੀ ਨਿਕਲ ਗਈ। ਕਹਿੰਦਾ ਮਰਾਸੀਆਂ ਦੇ ਮੁੰਡੇ ਨੂੰ ਕੁੜੀ ਦਾ ਮੈਂ ਰਿਸ਼ਤਾ ਕਰਦੇ, ਹੱਸ ਪਿਆ ਉਹ। ਕਹਿੰਦਾ ਏਡੀ ਵੱਡੀ ਗੱਲ ਕਹਿਤੀ, ਨਾ ਰਾਣੀਆਂ ਹੱਸ ਪਈਆਂ, ਉਹ ਨਾਲੇ ਭਾਈ ਉਹ ਰਾਜਾ ਹੱਸ ਪਿਆ। ਉਧਰ ਮਿੰਟ ਨਿਗਾਹ ਮਾਰੀ, ਮਿੰਟ ਦੋ ਰਹਿੰਦੇ ਤੇ ਹੱਥ ਪੈ ਗਿਆ ਵੀ ਆਹਾ ਹਾ ਹਾ ਜੇਤੂ ਕਰਾਰ ਦਿਓ, ਜੇਤੂ ਕਰਾਰ ਦਿਓ, ਦੋ ਮਿੰਟ ਰਹਿੰਦੇ ਨੇ। ਦੋ ਮਿੰਟ ਰਹਿੰਦੇ ਰਹਿੰਦੇ ਉਹ ਰਾਜਾ ਹਸਾਤਾ, ਨਾ ਹਸਾਤਿਆ ਰਾਣੀਆਂ। ਉਹ ਕਾਲ ਪੁਰਖ ਦੀ ਐਸੀ ਰਚਨਾ, ਉਹ ਕਹਿੰਦਾ ਵੀ ਫਿਰ ਮੈਂ ਵੀ ਨਹੀਂ ਕਹਿੰਦਾ ਹੁਣ ਇਸ ਗੱਲ ਤੋਂ ਭੱਜਦਾ, ਕਹਿੰਦਾ ਚਾਹੇ ਕੁਛ ਵੀ ਆ ਇਹਨੂੰ ਮੈਂ ਬਾਦਸ਼ਾਹੀ ਬਣਾ ਲੂੰਗਾ। ਉਹਨੇ ਫਿਰ ਆਪਦੀ ਲੜਕੀ ਦੀ ਸ਼ਾਦੀ ਉਹ ਮਰਾਸੀ ਦੇ ਪੁੱਤ ਨੂੰ ਕਰੀ, ਉਹ ਬਰਾਬਰ ਦਾ ਬਾਦਸ਼ਾਹ ਬਣਾ ਲਿਆ। ਉਹ ਜਦੋਂ ਬਾਦਸ਼ਾਹ ਬਣਾ ਲਿਆ ਬਰਾਬਰ ਦਾ, ਇਹ ਪਤਾ ਨਹੀਂ ਹੁੰਦਾ ਵੀ ਕਿਹੜੀਆਂ ਗੱਲਾਂ ਤੇ ਰੱਬ ਰਾਜੀ ਹੈ। ਉਹ ਭਾਈ ਫਿਰ ਮਰਾਸੀ ਦਾ ਪੁੱਤ ਵੀ ਉਹਨੇ ਜਮਾਈ ਬਣਾ ਕੇ ਬਰਾਬਰ ਦਾ ਬਾਦਸ਼ਾਹ ਬਣਾ ਲਿਆ। ਅਕਾਲ ਪੁਰਖ ਦੇ ਤਾਂ ਲੰਬੇ ਨੇ ਹੱਥ। ਹਲ ਭਾਈ ਬਈ ਮੈਂ ਬੇਨਤੀ ਕਰਦਾ, ਜਿਹੜੇ ਕਾਲਜ ਦੇ ਵਿੱਚ ਬੱਚੇ ਬੱਚੀਆਂ ਪੜ੍ਹਦੀਆਂ ਨੇ, ਮੇਰੀਆਂ ਧੀਆਂ ਪੜ੍ਹਦੀਆਂ ਨੇ, ਮੇਰੇ ਪੁੱਤ ਪੋਤੇ ਪੜ੍ਹਦੇ ਨੇ ਨਗਰਾਂ ਦੇ, ਪਰ ਉਹਨਾਂ ਮੂਹਰੇ ਮੈਂ ਇੱਕ ਬੇਨਤੀ ਕਰਦਾ, ਜਦੋਂ ਵੀ ਮੋਬਾਈਲ ਦੇ ਵਿੱਚੋਂ ਤੁਸੀਂ ਇਹ ਚੀਜ਼ ਦੇਖੋਗੇ ਤਾਂ ਮੇਰੀ ਗੱਲ ਲੜ ਬੰਨ ਲਿਓ।
ਇਹ ਜਿਹੜੀ ਮੈਂ ਤੁਹਾਨੂੰ ਗੱਲ ਕਹੂੰਗਾ ਬੜੀ ਫਾਇਦੇ ਦੀ ਹੈ, ਕਿਤੇ ਸੁਣ ਕੇ ਕਿਤੇ ਦੂਸਰੇ ਕੰਨ ਥਾਈਂ ਦੇ ਨਾ ਕੱਢ ਦਿਓ, ਇਹਨੂੰ ਪੱਲੇ ਬੰਨਿਓ। ਅਗਰ ਮੈਂ ਇਹ ਗੱਲ ਕਹਿਣਾ ਵੀ ਜਿਹੜੀ ਪੜ੍ਹਾਈ ਹੈ ਨਾ, ਇਹ ਪੜ੍ਹਾਈ ਬੜੀ ਜ਼ਬਰਦਸਤ ਚੀਜ਼ ਹੈ, ਬੜੀ ਤਕੜੀ ਚੀਜ਼ ਹੈ। ਅਗਰ ਤੁਹਾਡੇ ਕੋਲੇ ਮਾਇਆ ਇਕੱਠੀ ਹੋ ਜੇ, ਟੂਮ ਟਾਕੀ ਇਕੱਠੀ ਹੋ ਜੇ, ਜਾਇਦਾਦ ਇਕੱਠੀ ਹੋ ਜੇ, ਪਰ ਉਹਦੇ ਵਿੱਚੋਂ ਹਿੱਸਾ ਵੰਡਾਉਣ ਵਾਲੇ ਸਭ ਤਿਆਰ ਨੇ। ਉਹਨੂੰ ਚੋਰ ਵੀ ਚੱਕ ਸਕਦਾ, ਉਹਨੂੰ ਅੱਗ ਵੀ ਜਾਲ ਸਕਦੀ ਹੈ, ਤੁਸੀਂ ਧਰ ਕੇ ਵੀ ਭੁੱਲ ਸਕਦੇ ਹੋ ਉਹ, ਪਰ ਜਿਹੜੀ ਪੜ੍ਹਾਈ ਹੈ, ਵਿੱਦਿਆ, ਉਹਨੂੰ ਕੋਈ ਖੋਹ ਨਹੀਂ ਸਕਦਾ, ਕੋਈ ਚੱਕ ਨਹੀਂ ਸਕਦਾ, ਉਹਨੂੰ ਧਰ ਕੇ ਤੁਸੀਂ ਭੁੱਲ ਨਹੀਂ ਸਕਦੇ, ਨਾ ਮਾਂ ਪਿਓ ਹਿੱਸਾ ਲੈ ਸਕਦਾ। ਉਹ ਤੁਹਾਡੀ ਜ਼ਿੰਦਗੀ ਦੇ ਨਾਲ ਹੀ ਕੰਮ ਆਊ। ਉਹ ਸਾਰਾ ਦਿਨ ਕਿਤੇ ਮੋਬਾਈਲਾਂ ਤੇ ਹੱਥ ਮਾਰ ਮਾਰ ਕੇ ਤੁਸੀਂ ਕਿਤੇ ਊਂ ਮੂਵੀਆਂ ਫੋਟੋਆਂ ਨਾ ਦੇਖੀ ਜਾਓ, ਉਹ ਪੜ੍ਹਾਈ ਤੇ ਮਿਹਨਤ ਕਰੋ। ਪੜ੍ਹਾਈ ਦਾ ਵੀ ਟਾਈਮ ਹੈ, ਹੋਰ ਕੰਮ ਤਾਂ ਫਿਰ ਪਿਛਲੀ ਉਮਰ 'ਚ ਵੀ ਕਰ ਲਓਗੇ ਬੱਚਿਓ। ਮੈਂ ਇਹ ਆਪਦੀਆਂ ਧੀਆਂ ਨੂੰ ਤੇ ਆਪਦੇ ਪੁੱਤਰਾਂ ਨੂੰ ਬੇਨਤੀ ਕਰਦਾ, ਮੇਰੀ ਗੱਲ ਦਾ ਖਿਆਲ ਕਰੋ ਵੀ ਪੜ੍ਹਾਈ 'ਚੋਂ ਕੋਈ ਹਿੱਸਾ ਨਹੀਂ ਲੈ ਸਕਦਾ, ਹੋਰ ਸਭ ਚੀਜ਼ 'ਚੋਂ ਹਿੱਸਾ ਲੈ ਲੂਗਾ। ਇੱਕ ਤਾਂ ਮੇਰੀ ਇਹ ਬੇਨਤੀ ਹੈ। ਇੱਕ ਦੂਜੀ ਗੱਲ ਇਹ ਹੈ ਵੀ ਜਿਹੜਾ ਤੁਸੀਂ ਆਪਦੀਆਂ ਮਰਜ਼ੀਆਂ ਦੇ ਨਾਲ ਇਹ ਯੁੱਗ ਦੇ ਵਿੱਚ ਸ਼ਾਦੀਆਂ ਕਰਾਉਂਦੇ ਹੋ ਨਾ, ਐਸਾ ਕੰਮ ਮਤ ਕਰੋ। ਇਹ ਕੰਮ ਨਹੀਂ ਮਤ ਮਤ ਕਰਨਾ ਐਸਾ ਕੰਮ। ਅਗਰ ਸ਼ਾਦੀ ਕਿਸੇ ਨੇ ਕਰਾਉਣੀ ਹੈ, ਸ਼ਾਦੀ ਤਾਂ ਹੋ ਹੀ ਜਾਣੀ ਹੈ, ਲੜਕਿਆਂ ਦੀ ਵੀ ਹੋ ਜਾਣੀ ਹੈ, ਲੜਕੀਆਂ ਦੀ ਵੀ ਹੋ ਜਾਣੀ ਹੈ, ਪਰ ਇਹ ਕੰਮ ਨਾ ਕਰੋ। ਮਾਂ ਪਿਓ ਥਾਂ ਦੇਖਦੇ ਨੇ, ਰਿਸ਼ਤਾ ਕਰ ਦਿੰਦੇ ਨੇ, ਵਿਆਹ ਰੱਖ ਦਿੰਦੇ ਨੇ, ਉਹ ਤੁਸੀਂ ਆਪਦੀ ਮਰਜ਼ੀ ਦੇ ਨਾਲ ਕਿਤੇ ਹੋਰ ਜਾ ਕੇ ਵਿਆਹ ਕਰਾਉਣੀ ਹੋ ਨਾ, ਇਹ ਬਹੁਤ ਭੈੜਾ ਕੰਮ ਹੈ। ਐਸਾ ਕੰਮ ਬੀਬੀਓ, ਭੈਣੋ, ਧੀਓ ਮਤ ਕਰਨਾ। ਹਾਂ, ਸ਼ਾਦੀ ਕਰਾਓ, ਪਰ ਆਪਦੀ ਮਰਜ਼ੀ ਨਾਲ ਜੇ ਕਰਾਉਣੀ ਵੀ ਆ ਨਾ, ਉੱਥੇ ਕੋਈ ਗੁਆਂਢੀ, ਕੋਈ ਰਿਸ਼ਤੇਦਾਰ, ਕੋਈ ਵਿੱਚ ਭੈਣ ਭਾਈ ਪਾ ਕੇ ਆਪਦੇ ਮਾਂ ਪਿਓ ਦੇ ਰਾਹੀਂ ਕਰਾਓ। ਉਹ ਨਾਲੇ ਤਾਂ ਮਾਂ ਪਿਓ ਦਾ ਪੱਖ ਰਹਿ ਜਾਊਗਾ, ਉਹ ਨਾਲੇ ਤੁਸੀਂ ਮਿਲਦੀਆਂ ਜੁਲਦੀਆਂ ਮਾਂ ਪਿਓ ਨੂੰ ਰਹਿ ਜਾਓਗੀਆਂ। ਅਗਰ ਤੁਸੀਂ ਆਪਦੀ ਮਰਜ਼ੀ ਨਾਲ ਭਗੌੜੀਆਂ ਹੋ ਕੇ ਵਿਆਹ ਕਰਾ ਲਿਆ ਨਾ, ਉਹ ਮਾਂ ਪਿਓ ਦਾ ਮੂੰਹ ਸਿਰ ਕਾਲਾ ਕਰਤਾ ਤੁਸੀਂ। ਅਗਰ ਕੋਈ ਰੱਬ ਨਾ ਕਰੇ ਉਹ ਮੁੰਡੇ ਨੂੰ ਈਮ ਖੀਮ ਹੋ ਜੇ, ਉਹ ਫਿਰ ਭਾਈ ਤੁਹਾਨੂੰ ਲਵੇ ਕੌਣ ਲਾਊ? ਨਾਨਕੇ ਲਾਉਣਗੇ ਭਾਈ, ਮਾਂ ਪਿਓ ਲਾਉਣਗੇ, ਨਗਰ ਦੇ ਤੁਹਾਨੂੰ ਨੇੜੇ ਲਾਉਣਗੇ? ਉਹ ਤੁਹਾਨੂੰ ਨੇੜੇ ਨਹੀਂ ਕਿਸੇ ਨੇ ਲਾਉਣਾ। ਉਹ ਤੁਸੀਂ ਮਾਂ ਪਿਓ ਦੀ ਰਜ਼ਾ ਦੇ ਨਾਲ ਹੀ ਵਿਆਹ ਕਰਾਓ। ਉਹ ਭਾਈ ਜਿਹੜੇ ਹੁਣ ਮੁੰਡੇ ਆਪਦੀ ਮਰਜ਼ੀ ਨਾਲ ਵਿਆਹ ਕਰਾਉਣ ਨੂੰ ਕਹਿੰਦੇ ਨੇ, ਉਹ ਘਰ ਦੇ ਉਹਨੂੰ ਰੋਕਦੇ ਨੇ, ਉਹ ਫਿਰ ਕਿਤੇ ਗੁੱਸੇ ਦੇ ਵਿੱਚ ਆ ਕੇ ਉਹ ਖੁਦਕਸ਼ੀਆਂ ਕਰਦੇ ਨੇ, ਆਪਦੀ ਆਤਮਾ ਦੀ ਹੱਤਿਆ ਕਰਦੇ ਨੇ। ਉਹ ਐਸਾ ਕੰਮ ਮਤ ਕਰਨਾ। ਉਹ ਫਿਰ ਕਿਹੜਾ ਭਾਈ ਸ਼ਾਦੀ ਹੋ ਜੂ, ਉਹ ਮਾਂ ਪਿਓ ਬਿਲਕ ਕੇ ਬਹਿ ਜਾਂਦੇ ਨੇ, ਉਹਦੀ ਸੁਆਹ ਕਰ ਆਉਂਦੇ ਨੇ। ਐਸਾ ਕੰਮ ਨਾ ਕਰੋ। ਨਾਲੇ ਪਾਪਾਂ ਚੋਂ ਪਾਪ ਵੱਡਾ, ਦਾਨਾਂ ਚੋਂ ਦਾਨ ਵੱਡਾ, ਉਹ ਮੈਂ ਦੱਸੂਗਾ ਵੀ ਕਿਹੜਾ ਹੈ।
ਜਿਹੜੀ ਆਤਮ ਹੱਤਿਆ ਕਰਨੀ ਹੈ ਨਾ, ਕਿੰਨਾ ਵੀ ਤੂੰ ਐਡਾ ਵੱਡਾ ਗੁਨਾਹ ਕਰਦੇ, ਪਾਪ ਕਰਦੇ, ਪਰ ਐਡਾ ਵੱਡਾ ਕੋਈ ਪਾਪ ਨਹੀਂ। ਸਭ ਨਾਲੋਂ ਪਾਪ ਵੱਡਾ ਜਿਹੜਾ ਆਪਦੀ ਆਤਮਾ ਦੀ ਹੱਤਿਆ ਕਰਦਾ ਨਾ, ਇੱਕ ਨੰਬਰ ਦਾ, ਪਹਿਲੇ ਨੰਬਰ ਦਾ ਪਾਪ ਵੱਡਾ ਇਹ ਹੈ। ਉਹ ਕਿਉਂ? ਉਹ ਜਿਹੜਾ ਬੰਦਾ ਆਪਦੀ ਆਤਮਾ ਦੀ ਹੱਤਿਆ ਕਰ ਰਿਹਾ, ਉਹ ਦੂਜੇ ਦਾ ਕੀ ਸਮਾਰੂਗਾ? ਉਹ ਕਿਸੇ ਦੀ ਹਮਦਰਦੀ ਕੀ ਕਰ ਦੂਗਾ? ਉਹ ਖੁਦਕਸ਼ੀਆਂ ਆਪਦੀ ਸਰੀਰ ਦੀ ਕਰਦਾ, ਆਪਦੀ ਆਤਮ ਹੱਤਿਆ ਕਰਦਾ, ਉਹ ਕਿਸੇ ਦਾ ਕੀ ਸਮਾਰੂ? ਉਹਨੂੰ ਫਿਰ ਕਈ ਜਨਮ ਢੋਈ ਨਹੀਂ ਮਿਲਦੀ, ਉਹ ਫਿਰ ਭੜਕਦਾ ਰਹਿੰਦਾ। ਉਹ ਭਾਈ ਐਸਾ ਕੰਮ ਨਾ ਕਰੋ, ਮਾਂ ਪਿਓ ਦੀ ਰਜ਼ਾ ਨਾਲ ਸ਼ਾਦੀ ਕਰਾਓ, ਮਾਂ ਪਿਓ ਦੀ ਰਾਏ ਨਾਲ ਕਰਾਓ, ਸ਼ਾਦੀ ਤਾਂ ਹੋ ਹੀ ਜਾਣੀ ਹੈ। ਅਗਰ ਜਿਹੜਾ ਪੁੰਨ ਕਹੇ ਨਾ, ਪੁੰਨ ਸਭ ਨਾਲੋਂ ਵੱਡਾ ਦਾਨ, ਆਤਮ ਹੱਤਿਆ ਕਰਨ ਦਾ ਤਾਂ ਵੱਡਾ ਪਾਪ ਸਭ ਨਾਲੋਂ ਇਹ ਹੈ। ਦਾਨ ਜਿਹੜਾ ਕਰਨਾ ਹੈ, ਦਾਨ ਪਤਾ ਕਿਹੜਾ ਹੈ? ਜਦੋਂ ਲੜਕੀ ਦੀ ਸ਼ਾਦੀ ਕਰਦਾ ਪਿਤਾ, ਉਹ ਮਾਲਕ ਦੀ ਹਜ਼ੂਰੀ ਦੇ ਵਿੱਚ ਖੜ ਕੇ ਉਹ ਪੱਲਾ ਫੜਾਉਂਦਾ ਨਾ, ਲੜਕੀ ਦਾ ਮਾਨਸ ਦੇ ਦਾਨ ਕਰਦਾ ਲੜਕੀ ਨੂੰ, ਮਾਲਕ ਦੀ ਹਜ਼ੂਰੀ 'ਚ ਖੜ ਕੇ ਪੱਲਾ ਫੜਾਉਂਦਾ, ਪਾਲ ਪਲੋਸ ਕੇ, ਪੜ੍ਹਾ ਕੇ, ਖਰਚਾ ਕਰਕੇ, ਆਪਦੇ ਜਿਗਰੇ ਦੇ ਟੋਟੇ ਨੂੰ ਵੱਢ ਕੇ ਉਹ ਦੂਸਰੇ ਦੇ ਜਿਗਰੇ ਨਾਲ ਜੋੜਦਾ, ਓਡਾ ਕੋਈ ਹੋਰ ਦਾਨ ਨਹੀਂ ਹੈਗਾ। ਉਹ ਭਰਾਵੋ, ਐਸਾ ਕੰਮ ਮਤ ਕਰਨਾ। ਮੈਂ ਪਿੰਡਾਂ ਦੇ ਵਿੱਚ ਦੇਖਦਾ ਰਹਿਣਾ, ਨੌਜਵਾਨ ਲੜਕੇ ਖੁਦਕਸ਼ੀਆਂ ਕਰਦੇ ਨੇ, ਨੌਜਵਾਨ ਲੜਕੀਆਂ ਆਪਦੀ ਮਰਜ਼ੀ ਦੇ ਨਾਲ ਜਾ ਕੇ ਉਹ ਭਾਈ ਕੋਰਟ ਮੈਰਿਜ ਕਰਾ ਲੈਂਦੀਆਂ ਨੇ, ਉਹ ਆਪਦੇ ਭਾਈਆਂ ਨੂੰ ਮਾਰ ਜਾਂਦੀਆਂ ਨੇ, ਆਪਦੇ ਮਾਂ ਪਿਓ ਨੂੰ ਮਾਰ ਜਾਂਦੀਆਂ ਨੇ, ਰਿਸ਼ਤੇਦਾਰਾਂ ਨੂੰ ਮਾਰ ਜਾਂਦੀਆਂ ਨੇ। ਉਹ ਨਾਲੇ ਢੂਹੀ ਨਗਰ ਦੀ ਲੱਗਦੀ ਹੈ, ਬਦਨਾਮੀ ਹੁੰਦੀ ਹੈ। ਉਹ ਸ਼ਾਦੀ ਤਾਂ ਹੋ ਹੀ ਜਾਣੀ ਹੈ। ਅਗਰ ਜੇ ਭਾਈ ਤੁਸੀਂ ਆਪਦੀ ਮਰਜ਼ੀ ਨਾਲ ਸ਼ਾਦੀ ਕਰਾਵੋਗੀਆਂ ਤਾਂ ਜਿੰਨੇ ਵੀ ਤਾਏ ਚਾਚੇ ਨਗਰ ਦੇ ਮਿਲਣਗੇ, ਤੁਹਾਡੇ ਸਿਰ ਤੇ ਹੱਥ ਧਰਨਗੇ। ਅਗਰ ਜੇ ਤੂੰ ਆਪਦੀ ਮਰਜ਼ੀ ਦੇ ਨਾਲ ਕਿਤੇ ਕਰਾਉਣੀ ਆ, ਤੈਨੂੰ ਨਗਰ ਦਾ ਕੋਈ ਬੰਦਾ ਮਿਲ ਜੇ ਤਾਂ ਤੇਰਾ ਸਿਰ ਤਾਂ ਕੀ ਪਲੋਸਣਾ ਸੀ, ਤੈਨੂੰ ਬਹੁਤ ਉਹ ਦੁਰਦਸ਼ਾ ਕਰੂਗਾ ਵੀ ਆਹ ਉਹ ਹੈ ਜਿਹਨੇ ਮਾਂ ਪਿਓ ਦੀ ਨਹੀਂ ਰੱਖੀ, ਉਹਦਾ ਸਿਰ ਤਾਂ ਕੀ ਪਲੋਸਣਾ ਸੀ, ਉਹਨੂੰ ਬੜਾ ਭੈੜਾ ਮੰਨੂ ਅਗਲਾ। ਉਹ ਭਾਈ ਐਸਾ ਕੰਮ ਮਤ ਕਰਨਾ ਸ਼ੇਰੋ, ਪੜ੍ਹਾਈ ਕਰੋ, ਤੁਹਾਡੇ ਕੰਮ ਆਊ। ਸ਼ਾਦੀ ਕਰਾਉਣੀ ਆ ਤਾਂ ਆਪਦੇ ਮਾਂ ਪਿਓ ਦੀ ਰਜ਼ਾ ਨਾਲ ਕਰਾਓ, ਐਸਾ ਕੰਮ ਮਤ ਕਰੋ, ਮੇਰੀ ਇਹੀ ਬੇਨਤੀ ਹੈ। ਪਰ ਜੇ ਤੁਹਾਡੇ ਮੋਬਾਈਲ ਦੇ ਵਿੱਚ ਇਹ ਗੱਲ ਤੁਹਾਨੂੰ ਚੰਗੀ ਲੱਗੇ ਨਾ, ਇਹ ਤੁਸੀਂ ਦੂਸਰੇ ਦੇ ਵਿੱਚ ਪਾਉਣ ਦਾ ਬਿਲਕੁਲ ਤੁਹਾਨੂੰ ਅਧਿਕਾਰ ਹੈ। ਤੁਸੀਂ ਇਹ ਮੇਰੀ ਗੱਲ ਦੀ ਬੇਨਤੀ ਮੰਨ ਲਓ, ਦੂਸਰੇ ਦੇ ਮੋਬਾਈਲ 'ਚ ਪਾਓ। ਅਗਰ ਜੇ ਵੀ ਕੋਈ ਗੱਲ ਲੜ ਬੰਨ੍ਹ ਕੇ ਕਿਸੇ ਦੇ ਵੀ ਇਹ ਕੋਈ ਨਾ ਕੋਈ ਕੰਮ ਆ ਜੇ। ਚੱਲ ਮੇਰੇ ਭਾਈ।